ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਤੇ ਮੇਰੇ YouTube channel Fit with Manpreet. ਹਾਂਜੀ ਗਾਇਸ, ਤਾਂ ਅੱਜ ਦੀ ਜਿਹੜੀ ਗੱਲ ਕਰਨੀ ਸੀਗੀ ਮੈਂ, ਠੀਕ ਆ, ਉਹ ਗੱਲ ਕਰਨੀ ਆ ਵੀ ਆਪਣੀ ਬਾਡੀ ਹੈ ਜਿਹੜੀ ਕਿਸ ਚੀਜ਼ ਤੇ ਆਧਾਰਿਤ ਹੁੰਦੀ ਆ, ਠੀਕ ਆ। ਆਪਣੀ ਇੰਨੀ ਜ਼ਿਆਦਾ ਕਰੇਵਿੰਗ ਵਧਣੀ, ਠੀਕ ਆ, ਹੱਦ ਤੋਂ ਜ਼ਿਆਦਾ ਕਰੇਵਿੰਗ ਵਧਣੀ, ਭੁੱਖ ਲੱਗਣੀ, ਫਿਰ ਆਪਣਾ weight ਹੱਦ ਤੋਂ ਜ਼ਿਆਦਾ ਵਧਣਾ, ਇਹਦਾ ਕਾਰਨ ਕੀ ਹੁੰਦਾ, ਕਿਸ ਚੀਜ਼ਾਂ ਕਰਕੇ ਇਹ ਚੀਜ਼ ਹੁੰਦੀ ਆ, ਠੀਕ ਆ। ਤੇ ਅਜਿਹੀ ਕੋਈ ਮੈਜਿਕ ਡਰਿੰਕ ਹੋਵੇ ਜਿਹੜੀਆਂ ਇਹ ਸਾਰੀਆਂ ਪ੍ਰੋਬਲਮਸ ਨੂੰ ਖਤਮ ਕਰਕੇ ਆਪਣਾ weight ਵੀ ਘਟ ਜਾਵੇ ਤੇ ਆਪਣਾ ਐਨਰਜੀ ਲੈਵਲ ਵੀ ਅਪ ਹੋ ਜਾਵੇ। ਅੱਜ ਆਪਾਂ ਇੱਕ ਟੌਪਿਕ ਤੇ ਗੱਲ ਕਰਾਂਗੇ। ਹਾਂਜੀ, ਅੱਜ ਆਪਾਂ ਜਿਹੜੇ ਟੌਪਿਕ ਤੇ ਗੱਲ ਕਰਦੇ ਆ, ਨਾ ਜ਼ਿਆਦਾ ਸਮਾਂ ਲੈਂਦੇ ਹੋਏ, ਮੈਟਾਬੋਲਿਜ਼ਮ, ਠੀਕ ਹੈ। ਮੈਟਾਬੋਲਿਜ਼ਮ ਹੁੰਦਾ ਕੀ ਆ? ਸਾਡੀ ਬਾਡੀ ਦੇ ਵਿੱਚ ਨਾ ਮੈਟਾਬੋਲਿਜ਼ਮ ਆ ਜਿਹੜਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਮੈਟਾਬੋਲਿਜ਼ਮ ਆ ਜਿਹੜਾ ਸਾਡੀ ਬਾਡੀ ਦੇ ਵਿੱਚ ਇਹਦਾ ਹੈਲਦੀ ਤੇ ਹਾਈ ਹੋਣਾ ਜ਼ਰੂਰੀ ਆ। ਤਾਂ ਜਦੋਂ ਇਹਦੇ ਚਾਰ ਸਾਈਨ ਹੁੰਦੇ ਆ, ਜੇ ਤੁਹਾਡਾ ਮੈਟਾਬੋਲਿਜ਼ਮ ਲੋ ਆ ਤਾਂ ਤੁਹਾਡੀ ਬਾਡੀ ਦੇ ਵਿੱਚ ਚਾਰ ਸਾਈਨ ਪੱਕਾ ਹੋਣਗੇ। ਇੱਕ ਤਾਂ ਤੁਸੀਂ ਬਹੁਤ ਥੱਕਿਆ ਥੱਕਿਆ ਮਹਿਸੂਸ ਕਰੋਗੇ ਸਾਰਾ ਦਿਨ, ਤੁਹਾਡੀ ਐਨਰਜੀ ਹੈ ਜਿਹੜੀ ਤੁਹਾਨੂੰ ਉਹ ਬਹੁਤ ਜ਼ਿਆਦਾ ਲੋ ਲੱਗੂਗੀ, ਤੁਹਾਨੂੰ ਐਂ ਲੱਗੂ ਵੀ ਯਾਰ ਮੇਰਾ ਸਰੀਰ ਟੁੱਟ ਰਿਹਾ ਗਾ, ਮੇਰੇ ਤੋਂ ਕੋਈ ਕੰਮ ਨਹੀਂ ਹੁੰਦਾ, ਤੁਸੀਂ ਬਹੁਤ ਵੀਕਨੈਸ ਤੁਹਾਨੂੰ ਲੱਗੂਗੀ ਬਾਡੀ ਦੇ ਵਿੱਚ। ਫਿਰ ਤੁਹਾਨੂੰ ਮਿੱਠੇ ਦੀ ਤੇ ਤਲੇ ਫਲੇ ਦੀ ਕਰੇਵਿੰਗ ਬਹੁਤ ਜ਼ਿਆਦਾ ਹੋਊਗੀ, ਓਵਰ ਕਰੇਵਿੰਗ ਹੋਊਗੀ ਵੀ ਮੈਂ ਆਹ ਵੀ ਖਾ ਲਾਂ, ਮੈਂ ਉਹ ਵੀ ਖਾ ਲਾਂ, ਮੈਂ ਆਹ ਵੀ ਖਾ ਲਾਂ। ਫਿਰ ਤੁਹਾਨੂੰ ਨੀਂਦ ਦੀ ਬੜੀ ਦਿੱਕਤ ਆਊਗੀ, ਠੀਕ ਆ। ਤੇ ਇੱਕ ਤੁਹਾਨੂੰ ਲੇਜ਼ੀਪਨ ਬਹੁਤ ਜ਼ਿਆਦਾ ਹੋਊਗਾ, ਸੁਸਤ ਤੁਸੀਂ ਬਹੁਤ ਰਹੋਗੇ। ਤੇ ਚੌਥਾ ਤੁਹਾਨੂੰ ਜਿਹੜਾ ਹੋਊਗਾ, ਕੁਛ ਵੀ ਖਾ ਲਓਗੇ, ਤੁਹਾਡੇ ਪੇਟ ਦੇ ਵਿੱਚ ਤੁਹਾਨੂੰ ਲੱਗੂਗਾ ਵੀ ਥੋੜ੍ਹਾ ਜਿਹਾ ਪੇਨ ਜਿਹਾ ਹੋ ਰਿਹਾ, ਵੀ ਮੈਂ ਟੋਇਲਟ ਜਾ ਆਵਾਂ, ਤੁਹਾਨੂੰ ਇੱਦਾਂ ਦਾ ਲੱਗਿਆ ਜਾਊਗਾ। ਤੁਹਾਡੀ ਪਾਚਨ ਕਿਰਿਆ ਜਿਹੜੀ ਉਹਦੇ ਵਿੱਚ ਕੋਈ ਨਾ ਕੋਈ ਤੁਹਾਨੂੰ ਪ੍ਰੋਬਲਮ ਆ ਜਿਹੜੀ ਉਹ ਲੱਗੂਗੀ ਲੱਗੂਗੀ, ਠੀਕ ਆ। ਇਹ ਸਾਈਨ ਹੁੰਦੇ ਨੇ ਵੀ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਹੈਗਾ ਜਿਹੜਾ ਉਹ ਬਹੁਤ ਜ਼ਿਆਦਾ ਲੋ ਆ। ਬਟ ਅਸੀਂ ਇਹਨੂੰ ਹੈਲਦੀ ਕਿਵੇਂ ਕਰਨਾ ਗਾ? ਕਿਉਂਕਿ ਜੇ ਮੈਟਾਬੋਲਿਜ਼ਮ ਤੁਹਾਡਾ ਲੋ ਹੋਊਗਾ ਤਾਂ ਤੁਹਾਨੂੰ ਕਰੇਵਿੰਗ ਤੁਹਾਡੀ ਵਧੂਗੀ ਤੇ ਤੁਹਾਡੇ 'ਚ ਜਿਹੜਾ ਮੋਟਾਪਾ ਗਾ, ਚਰਬੀ ਆ, ਉਹ ਵੀ ਵਧੂਗੀ। ਤਾਂ ਇਹਨੂੰ ਕੰਟਰੋਲ ਦੇ ਵਿੱਚ ਕਿਵੇਂ ਕਰ ਸਕਦੇ ਹਾਂ, ਕਿੱਦਾਂ ਕਰ ਸਕਦੇ ਹਾਂ, ਇਸ ਟੌਪਿਕ 'ਤੇ ਅੱਜ ਦੀ ਆਪਣੀ ਵੀਡੀਓ ਵੀ। ਕੋਈ ਐਸੀ ਡਰਿੰਕ ਜਿਹੜੀ ਤੁਹਾਡੀ weight ਨੂੰ ਸਹੀ ਕਰ ਸਕੇ, ਤੁਹਾਡਾ ਮੈਟਾਬੋਲਿਜ਼ਮ ਜਿਹੜਾ ਹੈਗਾ ਉਹਨੂੰ ਵਧਾ ਸਕੇ, ਠੀਕ ਆ, ਉਹਨੂੰ ਹੈਲਦੀ ਕਰ ਸਕੇ ਤੇ ਤੁਹਾਡਾ ਜਿਹੜਾ weight ਆ, ਤੁਹਾਡਾ ਜਿਹੜਾ ਭਾਰ ਆ, ਠੀਕ ਆ, ਉਹ ਵੀ ਘਟੇ। ਕੋਈ ਐਸੀ ਡਰਿੰਕ, ਸਿਰਫ ਇੱਕ ਡਰਿੰਕ ਦੱਸਣੀ ਹੈ ਤੁਹਾਨੂੰ ਮੈਂ ਅੱਜ। ਜਿਹੜਾ ਮੈਟਾਬੋਲਿਜ਼ਮ ਆ, ਠੀਕ ਆ, ਇਹ ਆਪਾਂ ਜੋ ਵੀ ਖਾਣਾ ਖਾਂਦੇ ਆ ਨਾ ਬਈ, ਠੀਕ ਆ, ਆਪਣੀ ਬਾਡੀ ਦੇ ਵਿੱਚ ਉਹਨੂੰ ਐਨਰਜੀ ਦੇ ਵਿੱਚ ਤਬਦੀਲ ਕਰਦਾ ਗਾ ਤੇ ਇਹਦਾ ਹੈਲਦੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਕਈ ਵਾਰ ਆਪਣਾ ਮੈਟਾਬੋਲਿਜ਼ਮ ਆ ਜਿਹੜਾ ਉਹ ਅਨਹੈਲਦੀ ਹੋ ਜਾਂਦਾ ਗਾ, ਠੀਕ ਆ, ਲੋ ਹੋ ਜਾਂਦਾ ਗਾ, ਤਾਂ ਉਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਮੋਟਾਪਾ ਗਾ ਜਿਹੜਾ ਉਹ ਵਧਣਾ ਸਟਾਰਟ ਹੋ ਜਾਂਦਾ ਗਾ। ਫਿਰ ਅਸੀਂ ਲੇਜ਼ੀ, ਠੀਕ ਆ, ਅਤੇ ਬਹੁਤ ਥੱਕੇ ਥੱਕੇ ਜੇ ਅਤੇ ਕਰੇਵਿੰਗ ਜ਼ਿਆਦਾ ਹੋਣ ਲੱਗ ਜਾਂਦੀ ਹੈ, ਤਾਂ ਆਟੋਮੈਟਿਕ ਮੋਟਾਪਾ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ। ਤਾਂ ਇਹਦੇ ਵਾਸਤੇ ਕੀ ਆ ਵੀ ਅਸੀਂ ਕੀ ਚੀਜ਼ ਖਾ ਸਕਦੇ ਹਾਂ, ਕੀ ਚੀਜ਼ ਪੀ ਸਕਦੇ ਹਾਂ ਇਹਨੂੰ ਸਹੀ ਕਰਨ ਵਾਸਤੇ? ਸਹੀ ਖਾਣਾ ਬਹੁਤ ਜ਼ਰੂਰੀ ਆ, ਠੀਕ ਆ। ਜੇ ਕੋਈ ਡਰਿੰਕ ਹੋਵੇ ਜਿਹੜੀ ਆਪਾਂ ਪੀ ਸਕਦੇ ਹਾਂ, ਤਾਂ ਅੱਜ ਤਾਂ ਮੈਂ ਤੁਹਾਡੇ ਨਾਲ ਇਹ ਜਿਹੜੀ ਚੀਜ਼ ਕਰਨੀ ਆ ਵੀ ਆਪਾਂ ਮੈਟ ਮੈਟਾਬੋਲਿਜ਼ਮ ਨੂੰ, ਠੀਕ ਹੈ, ਬੂਸਟ ਕਿਵੇਂ ਕਰ ਸਕਦੇ ਹਾਂ, ਠੀਕ ਆ। ਤਾਂ ਬੂਸਟ ਕਰਨ ਵਾਸਤੇ ਮੈਂ ਅੱਜ ਤੁਹਾਡੇ ਲਈ ਇੱਕ ਸਪੈਸ਼ਲ ਡਰਿੰਕ ਲੈ ਕੇ ਆਈ ਹਾਂ। ਜਿਹੜੀ ਡਰਿੰਕ ਹੈ, ਠੀਕ ਹੈ, ਇਹ ਡਰਿੰਕ ਤੁਸੀਂ ਸਵੇਰੇ ਪੀ ਸਕਦੇ ਹੋ ਉੱਠਦੇ ਸਮੇਂ, ਠੀਕ ਹੈ, ਉੱਠਣ ਵੇਲੇ ਵੀ ਪੀ ਸਕਦੇ ਹੋ ਅਤੇ ਰਾਤ ਨੂੰ ਬੈੱਡ ਟਾਈਮ, ਮਤਲਬ ਸੌਣ ਤੋਂ ਪਹਿਲਾਂ ਇਹ ਡਰਿੰਕ ਲੈ ਸਕਦੇ ਹੋ। ਇਹ ਜਿਹੜੀ ਹੈਗੀ ਇਹ ਬਹੁਤ ਵਧੀਆ ਡਰਿੰਕ ਆ ਜਿਹੜੀ ਆਪਣੇ ਮੈਟਾਬੋਲਿਜ਼ਮ ਨੂੰ ਬੂਸਟ ਕਰਦੀ ਆ, ਠੀਕ ਆ। ਅਤੇ ਬਾਕੀ ਚਾਲੀ ਸਾਲ ਦੀ ਉਮਰ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਹੈਗਾ ਗਾ ਆਪਣਾ ਇਹ ਲੋ ਹੋਣ ਲੱਗ ਜਾਂਦਾ ਗਾ, ਤਾਂ ਇਹਨੂੰ ਹਾਈ ਕਰਨ ਵਾਸਤੇ ਆਪਣਾ ਜਿਹੜਾ ਹੈਗਾ ਆਪਣੀ ਬਾਡੀ ਨੂੰ ਵਰਕਆਊਟ ਦੀ ਵੀ ਬਹੁਤ ਜ਼ਰੂਰਤ ਹੁੰਦੀ ਆ। ਆਪਾਂ ਨੂੰ ਵਰਕਆਊਟ ਵੀ ਕਰਨਾ ਚਾਹੀਦਾ, ਠੀਕ ਹੈ, ਅਤੇ ਨਾਲ ਨਾਲ ਹੈਲਦੀ ਖਾਣਾ ਵੀ ਖਾਣਾ ਚਾਹੀਦਾ ਗਾ। ਤਾਂ ਪਹਿਲਾਂ ਅੱਜ ਮੈਂ ਤੁਹਾਡੇ ਨਾਲ ਡਰਿੰਕ ਦੀ ਗੱਲ ਕਰਦੀ ਹਾਂ, ਕਿਉਂਕਿ ਪਹਿਲਾਂ ਆਪਾਂ ਗੱਲ ਕਰਾਂਗੇ, ਪਹਿਲਾਂ ਆਪਾਂ ਡਰਿੰਕ ਤੋਂ ਸਟਾਰਟ ਕਰਾਂਗੇ। ਪਹਿਲਾ ਸਟੈਪ ਆਪਾਂ ਡਰਿੰਕ ਤੋਂ ਸਟਾਰਟ ਕਰਾਂਗੇ ਵੀ ਕੋਈ ਐਸੀ ਡਰਿੰਕ ਕੋਈ ਐਸੀ ਡਰਿੰਕ ਜਿਹੜੀ ਆਪਾਂ ਸਵੇਰੇ ਨਿਰਣੇ ਕਾਲਜੇ ਅਤੇ ਰਾਤ ਨੂੰ ਬੈੱਡ ਤੋਂ ਪਹਿਲਾਂ, ਠੀਕ ਆ, ਪੀਣੀ ਆ, ਜਿਹੜੀ ਆਪਣੇ ਮੈਟਾਬੋਲਿਜ਼ਮ ਨੂੰ ਬੂਸਟ ਕਰੂਗੀ, ਠੀਕ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਸਵੇਰੇ ਉੱਠ ਕੇ, ਠੀਕ ਆ, ਦੋ ਗਲਾਸ ਪਾਣੀ ਦੇ ਪਾ ਲਓ ਆਪਦੇ ਕੰਟੇਨਰ ਦੇ ਵਿੱਚ, ਠੀਕ ਹੈ, ਜਿਹਦੇ ਵਿੱਚ ਵੀ ਗਰਮ ਕਰੋਗੇ ਤੁਸੀਂ, ਬੋਇਲ ਦੇ ਵਿੱਚ ਦੋ ਗਲਾਸ ਪਾਣੀ ਦੇ ਪਾ ਲਓ। ਉਹਦੇ ਵਿੱਚ ਤੁਸੀਂ ਇੱਕ ਚਮਚ ਪਾਉਣਾ ਗਾ ਜੀ ਮੇਥੀ ਦਾਣਾ, ਇੱਕ ਚਮਚ ਮੇਥੀ ਦਾਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅੱਧਾ ਚਮਚ ਅੱਧਾ ਚਮਚ ਪਾਉਣਾ ਗਾ ਅਜਮੈਨ ਦਾ। ਫਿਰ ਉਸ ਤੋਂ ਬਾਅਦ ਦੋ ਮਿੰਟ ਤੱਕ ਉਹਨੂੰ ਚੰਗੇ ਤਰੀਕੇ ਨਾਲ ਉਬਾਲਣਾ ਗਾ। ਚੰਗੇ ਤਰੀਕੇ ਨਾਲ ਉਬਾਲ ਕੇ, ਠੀਕ ਹੈ, ਫਿਰ ਉਹਨੂੰ ਜਦੋਂ ਉਹ ਥੋੜ੍ਹਾ ਜਿਹਾ ਠੰਡਾ ਹੋ ਗਿਆ, ਫਿਰ ਤੁਸੀਂ ਉਸ ਤੋਂ ਬਾਅਦ ਪੀ ਲੈਣਾ ਗਾ। ਇੱਕ ਗਲਾਸ ਪਹਿਲਾਂ ਪੀ ਲੈਣਾ, ਪੁਣ ਕੇ ਪੀਣਾ ਗਾ, ਠੀਕ ਹੈ, ਪੁਣ ਕੇ ਪੀਣਾ ਗਾ। ਇੱਕ ਗਲਾਸ ਪਹਿਲਾਂ ਪੀ ਲੈਣਾ, ਇੱਕ ਰਾਤ ਨੂੰ ਸੌਣ ਤੋਂ ਪਹਿਲਾਂ ਪੀ ਲੈਣਾ ਗਾ। ਡੇਲੀ ਇਹ ਡਰਿੰਕ ਯੂਜ਼ ਕਰਨੀ ਆ। ਇਹ ਨਾਲੇ ਤਾਂ ਆਪਣਾ weight control ਕਰਦੀ ਆ, ਭਾਰ ਨੂੰ ਵੀ ਬਹੁਤ ਘਟਾਉਂਦੀ ਆ, ਪੀ ਕੇ ਜ਼ਰੂਰ ਦੇਖਿਓ, ਠੀਕ ਹੈ। ਅਤੇ ਨਾਲੇ ਆਪਣਾ ਮੈਟਾਬੋਲਿਜ਼ਮ ਜਿਹੜਾ ਹੁੰਦਾ ਗਾ ਉਹਨੂੰ ਬੂਸਟ ਕਰਦੀ ਆ, ਠੀਕ ਆ। ਉਹਦਾ ਜਿਹੜਾ ਉਹ ਹੈਗਾ ਹੈਲਦੀ ਹੋ ਜਾਂਦਾ ਅਤੇ ਹਾਈ ਹੁੰਦਾ ਗਾ, ਕਿਉਂਕਿ ਇਹ ਜਿਹੜਾ ਹੈਗਾ ਜੇ ਜ਼ਿਆਦਾ ਘੱਟ ਹੋਵੇ ਤਾਂ ਸਾਡੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ, ਜਿਹੜੀਆਂ ਕਿ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਪ੍ਰੋਬਲਮਸ ਤਾਂ ਆਉਂਦੀਆਂ ਆਉਂਦੀਆਂ ਨੇ, ਬਿਮਾਰੀਆਂ ਵੀ ਬਹੁਤ ਲੱਗਦੀਆਂ ਨੇ ਸਾਨੂੰ ਇਸ ਕਰਕੇ, ਠੀਕ ਹੈ। ਤਾਂ ਤੁਸੀਂ ਇਹ ਡਰਿੰਕ ਆ ਜਿਹੜੀ ਜ਼ਰੂਰ ਇਸਤੇਮਾਲ ਕਰਕੇ ਦੇਖਿਓ, ਬਹੁਤ ਬੈਸਟ ਡਰਿੰਕ ਆ ਅਤੇ ਤੁਹਾਨੂੰ ਰਿਜ਼ਲਟ ਵੀ ਮਿਲਣਗੇ ਇਸ ਡਰਿੰਕ ਦੇ।
ਹਾਂਜੀ ਗਾਇਸ, ਤੇ ਸੈਕਿੰਡ ਡਰਿੰਕ ਵੀ ਹੈਗੀ ਆ। ਅੱਜ ਮੈਂ ਤੁਹਾਨੂੰ ਸਿਰਫ ਡਰਿੰਕ ਦੱਸ ਰਹੀ ਹਾਂ, ਤੇ ਜਿਨ੍ਹਾਂ ਨੂੰ ਵੀ ਇਹ ਵਾਲੀ ਪ੍ਰੋਬਲਮ ਆ, ਠੀਕ ਆ, ਤੁਹਾਨੂੰ ਜਿਨ੍ਹਾਂ ਨੂੰ ਵੀ ਇਹ ਵਾਲੀ ਪ੍ਰੋਬਲਮ ਆਉਂਦੀ ਆ, it means ਮੈਟਾਬਲੋਜ਼ ਮੈਟਾਬੋਲਿਜ਼ਮ ਹੁੰਦਾ ਨਾ, ਮੈਟਾਬੋਲ ਹਾਂਜੀ ਗਾਇਸ, ਠੀਕ ਹੈ। ਤਾਂ ਇੱਕ ਹੋਰ ਡਰਿੰਕ ਮੈਂ ਤੁਹਾਨੂੰ ਦੱਸਦੀ ਹਾਂ ਮੈਟਾਬੋਲਿਜ਼ਮ ਦੀ, ਠੀਕ ਹੈ, ਇਹਨੂੰ ਆਪਾਂ ਕਿੱਦਾਂ ਬੂਸਟ ਕਰ ਸਕਦੇ ਹਾਂ। ਇੱਕ ਡਰਿੰਕ ਮੈਂ ਤੁਹਾਨੂੰ ਦੱਸਤੀ, ਦੂਸਰੀ ਡਰਿੰਕ ਜਿਹੜੀ ਹੈਗੀ ਆ ਮੇਥੀ ਦਾਣਾ, ਸੌਂਫ, ਅਜਮੈਣ, ਠੀਕ ਹੈ, ਤੇ ਜੀਰਾ, ਚਾਰੇ ਚੀਜ਼ਾਂ ਇੱਕੋ ਕੁਆਂਟਿਟੀ ਦੇ ਵਿੱਚ ਦੋ ਗਲਾਸ ਪਾਣੀ ਦੇ ਪਾ ਕੇ ਉਹਦੇ ਵਿੱਚ ਪਾ ਕੇ ਉਬਾਲ ਕੇ, ਠੀਕ ਹੈ, ਫਿਰ ਇਸ ਤੋਂ ਬਾਅਦ ਪੁਣ ਕੇ ਤੁਸੀਂ ਇਹ ਪੀਣੀ ਆ, ਠੀਕ ਹੈ। ਇੱਕ ਡਰਿੰਕ ਸਵੇਰੇ ਲੈਣੀ ਆ, ਇੱਕ ਡਰਿੰਕ ਸ਼ਾਮ ਨੂੰ ਲੈਣੀ ਆ। ਤੇ ਇਹ ਪਤਾ ਕੀ ਹੈ, ਜੇ ਸਰਦੀਆਂ ਦੇ ਵਿੱਚ ਯੂਜ਼ ਕਰੋਗੇ ਜ਼ਿਆਦਾ ਵਧੀਆ, ਜਿਵੇਂ ਹੁਣ ਅਕਤੂਬਰ ਤੋਂ ਲੈ ਕੇ ਤੁਸੀਂ ਅਗਲੇ ਮਹੀਨਿਆਂ ਤੱਕ ਇਹ ਡਰਿੰਕ ਯੂਜ਼ ਕਰ ਸਕਦੇ ਹੋ। ਜਿੰਨਾ ਵੀ ਭੈਣਾਂ ਦਾ ਵਿਆਹ ਗਾ, ਠੀਕ ਆ, ਉਸ ਤੋਂ ਪਹਿਲਾਂ ਤੁਹਾਡਾ weight ਪੱਕਾ ਇਹਦੇ ਨਾਲ ਘਟ ਜਾਣਾਗਾ, ਨਾਲੇ ਮੈਟਾਬੋਲਿਜ਼ਮ ਜਿਹੜਾ ਹੈਗਾ ਗਾ ਉਹ ਵੀ ਬੂਸਟ ਹੋ ਜਾਣਾਗਾ। ਜਿੰਨੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, ਜੇ ਤੁਹਾਡੇ ਸਰੀਰ ਦੇ ਵਿੱਚ ਲਗਾਤਾਰ ਮੋਟਾਪਾ ਤੁਹਾਡਾ ਵੱਧ ਰਿਹਾ ਗਾ, ਤੁਹਾਡੇ ਵਿੱਚ ਸੁਸਤੀ ਜ਼ਿਆਦਾ ਆ ਰਹੀ ਆ, ਲੇਜ਼ੀ ਜ਼ਿਆਦਾ ਹੋ ਰਹੇ ਹੋ ਤੁਸੀਂ, ਲੋ ਫੀਲ ਕਰਦੇ ਹੋ, ਠੀਕ ਹੈ, ਤੇ ਤੀਸਰੀ ਚੀਜ਼ ਜਿਹੜੀ ਮੈਂ ਤੁਹਾਨੂੰ ਕਹੀ ਸੀ ਵੀ ਤੁਹਾਨੂੰ ਵਾਰੀ-ਵਾਰੀ ਇੱਦਾਂ ਫੀਲ ਹੁੰਦਾ ਗਾ ਪੇਟ ਦੇ ਵਿੱਚ ਵੀ ਯਾਰ ਮੈਂ ਮੈਂ ਮਤਲਬ ਕਿ ਫਰੈਸ਼ ਹੋ ਕੇ ਆਵਾਂ, ਹੈ ਨਾ, ਤਾਂ ਇਹ ਚੀਜ਼ਾਂ ਜਿਹੜੀਆਂ ਇਹਦਾ ਇੱਕੋ ਹੀ ਕਾਰਨ ਹੁੰਦਾ ਵੀ ਮੈਟਾਬੋਲਿਜ਼ਮ ਜਿਹੜਾ ਹੈਗਾ ਤੁਹਾਡਾ ਉਹ ਬਹੁਤ ਜ਼ਿਆਦਾ ਲੋ ਆ, ਠੀਕ ਆ। ਜ਼ਿਆਦਾ ਕਰੇਵਿੰਗ ਹੁੰਦੀ ਆ ਕੋਈ ਚੀਜ਼ ਖਾਣ ਦੀ, ਠੀਕ ਆ, ਕਰਵ ਤੇ ਮਿੱਠਾ ਖਾਣ ਦੀ ਜ਼ਿਆਦਾ ਕਰੇਵਿੰਗ ਹੁੰਦੀ ਆ, ਉਹਦਾ ਕਾਰਨ ਵੀ ਇਹੀ ਹੁੰਦਾ। ਤਾਂ ਇਹ ਦੋ ਡਰਿੰਕ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਿਆ, ਸਵੇਰੇ ਲੈਣੀ ਹੈ ਨਿਰਣੇ ਕਾਲਜੇ ਤੇ ਇੱਕ ਸੌਣ ਤੋਂ ਪਹਿਲਾਂ ਡਰਿੰਕ ਲੈਣੀ ਆ। ਇਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਜਿਹੜਾ ਹੈਗਾ ਉਹ ਵੀ ਬੂਸਟ ਹੋਊਗਾ, ਠੀਕ ਹੈ, ਤੇ ਦੂਸਰੀ ਚੀਜ਼ ਤੁਹਾਡਾ ਮੋਟਾਪਾ ਵੀ ਘਟੂਗਾ, ਠੀਕ ਹੈ। ਇਹ ਜ਼ਰੂਰ ਟਰਾਈ ਕਰਿਓ ਤੁਸੀਂ, then ਉਸ ਤੋਂ ਬਾਅਦ ਦੇਖਿਓ ਤੁਸੀਂ ਇਹਦਾ ਰਿਜ਼ਲਟ। ਇਹ ਸੀਗੀ ਆਪਣੀ ਅੱਜ ਦੀ ਵੀਡੀਓ ਗਾਇਜ਼, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਊ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਜਲਦੀ ਹੀ ਮਿਲਾਂਗੇ। ਮੈਨੂੰ ਜ਼ਰੂਰ ਕਮੈਂਟ ਕਰ ਦਿਓ ਤੁਹਾਨੂੰ ਕਿਹੜੀ ਵੀਡੀਓ ਚਾਹੀਦੀ ਆ ਅੱਗੇ। ਅੱਜ ਦੀ ਆਪਣੀ ਇਹ ਵੀਡੀਓ ਸੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵਧੀਆ ਵਧੀਆ ਵੀਡੀਓਜ਼ ਦੇਖਣ ਦੇ ਲਈ। Bye bye guys.